ਇਹ ਨੇ ਉਹ ਦੋ ਔਰਤਾਂ ਜਿਨ੍ਹਾਂ ਨੇ ਵਧਾਇਆ ਬਰਨਾਲਾ ਜ਼ਿਲ੍ਹੇ ਦਾ ਮਾਣ। ਆਪਣੇ 3 ਮਹੀਨਿਆਂ ਦੇ ਬੇਟੇ ਨੂੰ ਸਿਖਲਾਈ ਤੇ ਨਾਲ ਲੈ ਕੇ ਗਈ ਸੀ ਕਿਰਨਪਾਲ ਕੌਰ ਸੇਖਾ। ਬਰਨਾਲਾ ਜ਼ਿਲ੍ਹੇ ਦੀਆਂ ਦੋ ਔਰਤਾਂ ਬਣੀਆਂ ਡਰੋਨ ਪਾਇਲਟ, ਖੇਤਾਂ ਵਿੱਚ ਛਿੜਕਾਓ ਕਰਨ ਲਈ ਡਰੋਨ ਦੀ ਵਰਤੋਂ ਕਰਨਗੀਆਂ। ਡਿਪਟੀ ਕਮਿਸ਼ਨਰ ਨੇ ਔਰਤਾਂ ਨੂੰ ਭਵਿੱਖ ਦੀਆਂ ਜ਼ਿੰਮੇਵਾਰੀਆਂ ਲਈ ਸ਼ੁਭਕਾਮਨਾ ਦਿੱਤੀਆਂ।
ਸਾਡੇ ਬਰਨਾਲਾ ਡਿਸਟ੍ਰਿਕਟ ਦੀਆਂ ਦੋ ਲੜਕੀਆਂ ਕਿਰਨਪਾਲ ਕੌਰ ਤੇ ਪਰਨੀਤ ਕੌਰ, ਜਿਹੜੀ ਕਿ ਅਸਪਾਲ ਕਲਾਂ ਔਰ ਸੇਖਾਂ ਪਿੰਡ ਦੀਆਂ ਬਰਨਾਲੇ ਜ਼ਿਲ੍ਹੇ ਦੀਆਂ ਹੈਗੀਆਂ ਨੇ। ਇਹਨਾਂ ਨੇ ਇਫਕੋ ਅਦਾਰਾ, ਜੋ ਕੋਆਪਰੇਟਿਵਸ ਦਾ ਇੱਕ ਅਦਾਰਾ ਹੈ, ਉਹਨਾਂ ਨੇ ਟ੍ਰੇਨਿੰਗ ਦਿੱਤੀ ਹੈ ਇਹਨਾਂ ਲੜਕੀਆਂ ਨੂੰ ਡਰੋਨ ਫਲਾਈਂਗ ਦੀ ਟ੍ਰੇਨਿੰਗ। ਇਹ ਡਰੋਨ ਦੇ ਰਾਹੀਂ ਹੁਣ ਫਰਟੀਲਾਈਜ਼ਰਸ ਦੀ ਜਿਹੜੀ ਸਪਰੇਅ ਹੈ ਉਹ ਕੀਤੀ ਜਾਏਗੀ। ਜਿਸ ਤਰ੍ਹਾਂ ਕਿ ਮੈਨੂੰ ਦੱਸਿਆ ਗਿਆ ਹੈ ਕਿ ਜਿਹੜੀ ਡਰੋਨ ਨਾਲ ਸਪਰੇਅ ਕੀਤੀ ਜਾਂਦੀ ਹੈ, ਉਹ ਡਾਇਰੈਕਟ ਪੱਤਿਆਂ ਦੇ ਉੱਤੇ ਆਉਂਦੀ ਹੈ, ਉਹਦਾ ਜ਼ਿਆਦਾ ਹਾਰਮਫੁਲ ਇਫੈਕਟ ਨਹੀਂ ਆਉਂਦਾ। ਸੋ ਇਸ ਫੀਲਡ ਦੇ ਵਿੱਚ ਅਸੀਂ ਲੜਕੀਆਂ ਨੂੰ ਵੀ ਲੈ ਕੇ ਆਏ ਹਾਂ, ਜਿਹੜੀਆਂ ਸਾਡੀਆਂ ਸੈਲਫ ਹੈਲਪ ਗਰੁੱਪ ਦੀਆਂ ਹੀ ਲੜਕੀਆਂ ਨੇ। ਉਹਨਾਂ ਨੂੰ ਉਹਨਾਂ ਦੀ ਇਨਕਮ ਦਾ ਵੀ ਸਾਧਨ ਹੋਏਗਾ ਤੇ ਨਾਲ ਦੀ ਨਾਲ ਜਿਹੜਾ ਹੈਗਾ ਖੇਤੀਬਾੜੀ ਮਹਿਕਮੇ ਦੀ ਜਿਹੜੀ ਇਹ ਸਕੀਮ ਹੈ, ਇਹ ਵੀ ਅੱਛੇ ਤਰੀਕੇ ਦੇ ਨਾਲ ਚੱਲ ਸਕੇਗੀ। ਸੋ ਦੋ ਲੜਕੀਆਂ ਨੇ, ਇਹ ਗ੍ਰੈਂਟ ਥੌਰਨਟਨ ਵਾਲੇ ਹੈਗੇ ਨੇ, ਇਹਨਾਂ ਨੇ ਇਹਨਾਂ ਦੇ ਨਾਲ ਟ੍ਰੇਨਿੰਗ ਦੇ ਵਿੱਚ ਥੋੜ੍ਹੀ ਇਹਨਾਂ ਦੀ ਹੈਲਪ ਕਰਾਈ। ਇਹਦਾ ਇੱਕ ਐਗਜ਼ਾਮ ਵੀ ਹੁੰਦਾ, ਉਹ ਐਗਜ਼ਾਮ ਕਲੀਅਰ ਕਰਨ ਦੇ ਵਿੱਚ ਇਹਨਾਂ ਨੇ ਇਹਨਾਂ ਦੀ ਹੈਲਪ ਕੀਤੀ ਤੇ ਟ੍ਰੇਨਿੰਗ ਸੈਂਟਰ ਦੇ ਵਿੱਚ ਆਉਣ ਜਾਣ ਦੇ ਵਿੱਚ ਵੀ ਇਹਨਾਂ ਨੇ ਇਹਨਾਂ ਦੀ ਹੈਲਪ ਕੀਤੀ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਨਾਲ ਦੀ ਨਾਲ ਪੰਜਾਬ ਸਰਕਾਰ, ਜਿਨ੍ਹਾਂ ਨੇ ਇਫਕੋ ਦੇ ਥਰੂ ਇਹਨਾਂ ਬੱਚੀਆਂ ਨੂੰ ਟ੍ਰੇਨਿੰਗ ਕਰਾਈ ਹੈ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ। ਕਿਸਾਨਾਂ ਨੂੰ ਤਾਂ ਇਹੀ ਕਹਿਣਾ ਚਾਹਾਂਗੀ ਕਿ ਇਹ ਲੜਕੀਆਂ ਨੇ ਇਸ ਫੀਲਡ ਦੇ ਵਿੱਚ ਪਹਿਲੀ ਵਾਰ ਆਈਆਂ ਨੇ, ਤਾਂ ਇਹਨਾਂ ਨੂੰ ਜਿਹੜਾ ਪੂਰਾ ਸਹਿਯੋਗ ਦਿੱਤਾ ਜਾਏ ਤਾਂ ਕਿ ਇਹ ਆਪਣੀ ਜਿਹੜੀ ਇਹ ਰੋਜ਼ੀ ਹੈ ਅੱਛੇ ਤਰੀਕੇ ਨਾਲ ਕਮਾ ਸਕਣ।
ਮੈਮ, ਇਹ ਟ੍ਰੇਨਿੰਗ ਜਿਹੜੀ ਡਰਾਉਣ ਦੀ ਹੈ, ਹੋਰ ਵੀ ਗਾਹਾਂ?
ਜੀ ਹਾਂ, ਹਾਲੇ ਅਸੀਂ ਦੋ ਲੜਕੀਆਂ ਨੂੰ ਕਰਾਈ ਹੈ, ਅਸੀਂ ਤਿੰਨ ਹੋਰ ਲੜਕੀਆਂ ਨੂੰ ਤਿਆਰ ਕਰ ਰਹੇ ਹਾਂ, ਜਿਹੜੇ ਆਉਣ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੀ ਟ੍ਰੇਨਿੰਗ ਕਰਵਾਈ ਜਾਏਗੀ।
ਹਾਂਜੀ ਸਰ, ਮੇਰਾ ਨਾਮ ਪਰਨੀਤ ਕੌਰ ਹੈ। ਮੈਂ ਪਿੰਡ ਅਸਪਾਲ ਕਲਾਂ ਬਰਨਾਲਾ ਦੀ ਰਹਿਣ ਵਾਲੀ ਹਾਂ ਔਰ ਮੈਂ ਡਰੋਨ ਪਾਇਲਟ ਦੀ ਟ੍ਰੇਨਿੰਗ ਕੰਪਲੀਟ ਕਰਦੀ ਹੈ ਡਰੋਨ ਡੈਸਟੀਨੇਸ਼ਨ ਗੁੜਗਾਉਂ, ਮਾਨੇਸਰ ਗੁੜਗਾਉਂ ਤੋਂ। ਤਾਂ ਉੱਥੇ 15 ਦਿਨ ਦੀ ਟ੍ਰੇਨਿੰਗ ਸੀ, ਜਿਹਦੇ ਵਿੱਚ ਬਹੁਤ ਸਾਰੇ ਰਿਟਨ ਥਿਓਰੈਟੀਕਲ ਐਗਜ਼ਾਮ ਸੀ, ਪਲੱਸ ਪ੍ਰੈਕਟੀਕਲ ਟ੍ਰੇਨਿੰਗ ਸਾਨੂੰ ਦਿੱਤੀ ਗਈ। ਤਾਂ ਸਟੈਪ ਬਾਏ ਸਟੈਪ ਉਹਨੂੰ ਕਲੀਅਰ ਕਰਕੇ ਅਸੀਂ 15 ਦਿਨ ਦੀ ਟ੍ਰੇਨਿੰਗ ਹੈ ਜਿਹੜੀ ਉਹ ਕੰਪਲੀਟ ਕੀਤੀ। ਇਫਕੋ ਐਂਡ ਜੀਟੀ ਭਾਰਤ ਦੇ ਸਹਿਯੋਗ ਨਾਲ ਅਸੀਂ ਉੱਥੇ ਸਿਲੈਕਟ ਹੋਏ, ਇੰਟਰਵਿਊਜ਼ ਹੋਈਆਂ, ਤਾਂ ਉਹ ਸਾਰਾ ਪ੍ਰੋਸੈਸ ਕੰਪਲੀਟ ਕਰਕੇ ਮੈਂ ਉਹਨੂੰ ਕੰਪਲੀਟ ਕੀਤਾ ਔਰ 15 ਦਿਨ ਬਾਅਦ ਸਾਨੂੰ ਜਿਹੜਾ ਲਾਇਸੈਂਸ ਕਮ ਸਰਟੀਫਿਕੇਟ ਮਿਲਿਆ ਡਰੋਨ ਪਾਇਲਟ ਦਾ। ਔਰ ਅੱਜ ਡੀਸੀ ਮੈਡਮ ਨੇ ਸਾਨੂੰ ਸਨਮਾਨਿਤ ਕੀਤਾ ਔਰ ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਔਰ ਇਹਦੇ ਲਈ ਮੈਂ ਜੀਟੀ ਭਾਰਤ ਕੰਪਨੀ ਐਂਡ ਇਫਕੋ ਦੋਨਾਂ ਦਾ ਹੀ ਬਹੁਤ ਧੰਨਵਾਦ ਕਰਦੀ ਹਾਂ ਕਿ ਕਿਉਂਕਿ ਅਸੀਂ ਐਫਪੀਓ ਜਿਹੜੀ ਚੜ੍ਹਦੀ ਕਲਾ ਵਿਮਨ ਫਾਰਮਰ ਪ੍ਰੋਡਿਊਸਰ ਕੰਪਨੀ, ਉਹਨਾਂ ਨਾਲ ਜੁੜੇ ਹੋਏ ਹਾਂ, ਤਾਂ ਉਹਨਾਂ ਦਾ ਵੀ ਇਹ ਬਹੁਤ ਸ਼ਲਾਘਾਯੋਗ ਕਦਮ ਹੈ ਕਿ ਲੇਡੀਜ਼ ਨੂੰ ਅੱਗੇ ਲੈ ਕੇ ਆ ਰਹੇ ਆ ਔਰ ਵਿਮਨ ਇੰਪਾਵਰਮੈਂਟ ਲਈ ਇਹ ਬਹੁਤ ਐਪਰੀਸ਼ੀਏਬਲ ਐਫਰਟ ਹੈ, ਕਿਉਂਕਿ ਇਹਦੇ ਨਾਲ ਕੁੜੀਆਂ ਨੂੰ ਹੋਰ ਮੋਟੀਵੇਸ਼ਨ ਮਿਲੂਗੀ। ਜਿਵੇਂ ਮਤਲਬ ਅੱਜ ਕੱਲ੍ਹ ਲੋਕ ਕੁੜੀਆਂ ਨੂੰ ਬਹੁਤ ਪਿੱਛੇ ਰੱਖਦੇ ਆ, ਬਹੁਤ ਸਾਰੀਆਂ ਕੁੜੀਆਂ ਨੂੰ ਭਰੂਣ ਹੱਤਿਆ ਦੇ ਵਿੱਚ ਵੀ ਕਤਲ ਕਰ ਦਿੱਤਾ ਜਾਂਦਾ, ਤਾਂ ਉਹਨਾਂ ਲਈ ਮੋਟੀਵੇਸ਼ਨ ਹੈ ਕਿ ਇਹਦੇ ਨਾਲ ਸਾਨੂੰ ਬਹੁਤ ਅੱਛਾ ਰੁਜ਼ਗਾਰ ਮਿਲਿਆ। ਡਰੋਨ ਪਾਇਲਟ ਸਰਟੀਫਿਕੇਟ ਮਿਲਣ ਤੋਂ ਬਾਅਦ ਹੁਣ ਸਾਡੇ ਕੋਲ ਹਫ਼ਤੇ 10 ਦਿਨ ਦੇ ਵਿੱਚ ਡਰੋਨ ਆ ਜਾਏਗਾ, ਜਿਹਦੇ ਨਾਲ ਅਸੀਂ ਖੇਤਾਂ ਦੇ ਵਿੱਚ ਸਪਰੇਅ ਕਰਾਂਗੇ, ਲੋਕਾਂ ਨੂੰ ਅਵੇਅਰ ਕਰਾਂਗੇ। ਫਾਰਮਰਸ FPO ਦੇ ਅੰਡਰ ਸਾਡੇ ਨਾਲ ਜੁੜੇ ਵੀ ਹੋਏ ਆ, ਤਾਂ ਉਹਨਾਂ ਲਈ ਇਹ ਬਹੁਤ ਹੀ ਬੈਨੀਫਿਸ਼ੀਅਲ ਹੋਏਗਾ, ਕਿਉਂਕਿ ਜਿੱਥੇ ਬਹੁਤ ਓਵਰ ਯੂਜ਼ ਹੁੰਦਾ ਸੀ ਰਵਾਇਤੀ ਖਾਦਾਂ ਦਾ, ਤਾਂ ਉਹਨੂੰ ਕੈਂਸਲ ਕਰਕੇ ਅਸੀਂ ਲੋਕਾਂ ਨੂੰ ਅਵੇਅਰ ਕਰਕੇ ਬਹੁਤ ਘੱਟ ਖਰਚੇ ਦੇ ਵਿੱਚ, ਬਹੁਤ ਘੱਟ ਕੀਮਤ 'ਤੇ ਜਿਹੜਾ ਅਸੀਂ ਨੈਨੋ ਯੂਰੀਆ, ਨੈਨੋ DAP ਦਾ ਸਪਰੇਅ ਕਰਾਂਗੇ, ਜਿਹੜਾ ਕਿ ਇਨਵਾਇਰਨਮੈਂਟ ਲਈ ਵੀ ਬਹੁਤ ਬੈਨੀਫਿਸ਼ੀਅਲ ਹੋਏਗਾ ਔਰ ਕਿਸਾਨਾਂ ਲਈ ਵੀ, ਕਿਉਂਕਿ ਉਹਨਾਂ ਦੇ ਖਰਚੇ ਘਟਣਗੇ ਔਰ ਬਹੁਤ ਟਾਈਮ ਦੀ ਵੀ ਬਚਤ ਹੋਏਗੀ, ਜਿਹਦੇ ਨਾਲ ਅਸੀਂ ਇਹ ਬਹੁਤ ਐਕਸਾਈਟਡ ਹਾਂ ਕਿ ਅਸੀਂ ਇਸ ਡਰੋਨ ਨੂੰ ਅੱਗੇ ਲੈ ਕੇ ਆਵਾਂਗੇ। Thank you so much.
ਮੇਰਾ ਨਾਮ ਕਿਰਨਪਾਲ ਕੌਰ ਹੈ ਜੀ। ਮੈਂ ਪਿੰਡ ਸੇਖਾ ਦੀ ਰਹਿਣ ਵਾਲੀ ਹਾਂ ਅਤੇ ਜ਼ਿਲ੍ਹਾ ਬਰਨਾਲਾ ਤੋਂ ਬਿਲੋਂਗ ਕਰਦੀ ਹਾਂ ਅਤੇ ਅੱਜ ਬਹੁਤ ਵਧੀਆ ਲੱਗਾ, DC madam ਵੱਲੋਂ ਸਾਨੂੰ ਸਰਟੀਫਿਕੇਟ ਜੋ ਪ੍ਰਾਪਤ ਹੋਇਆ ਗਾ ਅਤੇ HDF, sorry, HDFC bank 'ਤੇ ਮਤਲਬ ਕਿ GT ਭਾਰਤੀ ਦੇ ਥਰੂ ਸਾਨੂੰ ਉੱਥੇ ਮਤਲਬ ਕਿ ਜਾਣ ਦਾ ਮੌਕਾ ਮਿਲਿਆ ਅਤੇ ਉਸ ਦੇ ਰਾਹੀਂ ਅਸੀਂ ਜੋ 15 ਦਿਨਾਂ ਦਾ ਕੋਰਸ ਕੀਤਾ ਗਾ ਡਰੋਨ ਪਾਇਲਟ ਦਾ, ਅਤੇ ਉੱਥੇ ਸਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਈ। GT Bharat ਅਤੇ HDFC ਦਾ ਬਹੁਤ ਵਧੀਆ ਇਹ ਉਪਰਾਲਾ ਰਿਹਾ ਗਾ ਅਤੇ ਅਸੀਂ ਸਟੈਪ ਬਾਏ ਸਟੈਪ ਜੋ ਉੱਥੇ ਕੋਰਸ ਕੰਪਲੀਟ ਕੀਤਾ ਗਾ, ਉੱਥੇ ਸਾਡੇ ਮਤਲਬ ਕਿ ਥਿਊਰੀ ਟੈਸਟ ਵੀ ਹੋਏ ਹੈਗੇ ਅਤੇ ਫਲਾਈਂਗ ਦਾ ਵੀ ਹੋਇਆ ਗਾ ਅਤੇ ਉਹ ਟੈਸਟ ਕਲੀਅਰ ਕਰਕੇ ਉਸ ਤੋਂ ਬਾਅਦ ਸਾਨੂੰ ਡਰੋਨ ਪਾਇਲਟ ਦਾ ਸਰਟੀਫਿਕੇਟ ਪ੍ਰਾਪਤ ਹੋਇਆ ਗਾ ਅਤੇ ਉਹ ਸਰਟੀਫਿਕੇਟ ਦੇ ਰਾਹੀਂ ਹੀ ਹੁਣ ਅਸੀਂ ਜੋ DC madam ਤੋਂ ਸਰਟੀਫਿਕੇਟ ਸਾਨੂੰ ਲਾਇਸੈਂਸ ਦਾ ਪ੍ਰਾਪਤ ਹੋਇਆ ਗਾ, ਤਾਂ ਅਸੀਂ ਅੱਜ ਹੁਣ ਅਸੀਂ ਇੱਕ ਡਰੋਨ ਪਾਇਲਟ ਬਣ ਚੁੱਕੇ ਹਾਂ, ਠੀਕ ਹੈ। ਅਤੇ ਹੁਣ ਅਸੀਂ ਆਪਣੇ ਮਤਲਬ ਕਿ ਸਪਰੇਅ ਦਾ ਜੋ ਕੰਮ ਸ਼ੁਰੂ ਕਰਾਂਗੇ ਤਾਂ ਡਰੋਨ ਪਾਇਲਟ ਰਾਹੀਂ ਹੀ ਸ਼ੁਰੂ ਕਰਾਂਗੇ ਅਤੇ ਇਸ ਦਾ ਮਤਲਬ ਕਿ ਇਹ ਬੈਨੀਫਿਟ ਹੋਏਗਾ ਅਤੇ ਜੇ ਉਹ ਸਪਰੇਅ ਹੋਊਗੀ ਤਾਂ ਉਹ ਸਿਰਫ ਮਤਲਬ ਕਿ ਪੱਤਿਆਂ 'ਤੇ ਇਹ ਜ਼ਿਆਦਾ ਬੈਨੀਫਿਟ ਰਹੂਗਾ ਇਹਦਾ, ਵੇਸਟ ਨਹੀਂ ਹੋਊਗੀ ਇਹ। ਅਤੇ ਇੱਕ ਸ਼ਲਾਘਾਯੋਗ ਬਹੁਤ ਵੱਡਾ ਕਦਮ ਆ, ਲੇਡੀਜ਼ ਨੂੰ ਅੱਗੇ ਲੈ ਕੇ ਆਏ ਨੇਗੇ ਇਹ। ਅਤੇ ਅੱਜ ਕੱਲ੍ਹ ਲੋਕ ਬਹੁਤ ਕੁੜੀਆਂ ਨੂੰ ਕੁੱਖਾਂ ਦੇ ਵਿੱਚ ਮਾਰ ਰਹੇ ਨੇਗੇ, ਤਾਂ ਇਹ ਅਸੀਂ ਬਹੁਤ ਧੰਨਵਾਦ ਕਰਦੇ ਹਾਂ HDFC bank ਅਤੇ FPO ਦਾ ਅਤੇ ਜੋ ਸਾਨੂੰ ਅੱਗੇ ਲੈ ਕੇ ਆਏ ਨੇਗੇ ਅਤੇ ਸਾਨੂੰ ਉੱਥੇ ਜਾਣ ਦਾ ਮੌਕਾ ਮਿਲਿਆ।
ਦੱਸਿਆ ਯਾਰ, ਬੇਟਾ ਤੁਹਾਡਾ ਛੋਟਾ ਜੀ, ਇਹਦੇ ਬਾਰੇ ਕੀ ਕਹੋਗੇ?
ਹਾਂਜੀ। ਹਾਂਜੀ, ਮੇਰਾ ਬੇਬੀ 3 ਮੰਥ ਦਾ ਸੀ ਜੀ ਜਦੋਂ ਮੈਂ ਉੱਥੇ ਡਰੋਨ ਪਾਇਲਟ ਦੀ 15 ਦਿਨਾਂ ਦੀ ਟ੍ਰੇਨਿੰਗ ਲੈ ਕੇ ਆਈ ਹਾਂ ਅਤੇ ਮਤਲਬ ਕਿ ਮੈਂ ਫਿਰ ਵੀ ਇਹ ਚੀਜ਼ ਦਾ ਹੌਸਲਾ ਕੀਤਾ ਵੀ ਮੈਂ ਜਾ ਕੇ ਉੱਥੇ ਇਹ ਕੰਮ ਕਰਾਂਗੀ ਅਤੇ ਮੈਂ ਆਪਣੀ ਸਿਸਟਰ ਨੂੰ ਨਾਲ ਲੈ ਕੇ ਗਈ। ਇਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਉੱਥੇ, ਮੇਰੇ ਬੱਚੇ ਨੂੰ ਇਹਨਾਂ ਨੇ ਸੰਭਾਲਿਆ ਅਤੇ ਜੋ ਮੇਰਾ 15 ਦਿਨਾਂ ਦਾ ਕੋਰਸ ਸੀਗਾ ਤਾਂ ਮੈਂ ਇਹਨਾਂ ਦੇ ਰਾਹੀਂ ਮਤਲਬ ਕਿ ਇਹਨਾਂ ਦੇ ਹੈਲਪ ਦੇ ਨਾਲ ਉੱਥੇ 15 ਦਿਨਾਂ ਦਾ ਕੋਰਸ ਕਰਕੇ ਮੈਂ ਆਪਣਾ ਸਰਟੀਫਿਕੇਟ ਲੈ ਕੇ ਵਾਪਸ ਆਈ।
ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੀ ਹੈਗੀ ਅਤੇ ਇਹਨਾਂ ਦੇ ਵਿੱਚ ਮੇਰੀ ਸਿਸਟਰ ਦਾ ਬਹੁਤ ਸਹਿਯੋਗ ਰਿਹਾ ਹੈਗਾ ਅਤੇ ਮਤਲਬ ਕਿ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ।